ਕਰਨ ਵੀਰ ਆ ਗਿਆ ਆਪਣਾ। ਕਰਨ ਵੀਰ, ਚੱਲ ਯਾਰ ਪੱਗ ਬਣਾ।
ਯਾਰ ਇੱਧਰ।
ਇੱਧਰ ਰਸ਼ ਕਿੰਨੇ ਕੁ ਜਾਣੇ ਆ? ਹੋਰ ਕੋਈ ਵੀ ਹੈ ਨਹੀਂ।
ਇੱਧਰ ਆ ਤੇ।
ਪ੍ਰੀਤ ਵੀ ਬੰਦ ਵਾ, ਪ੍ਰੀਤ ਬੰਦ ਵਾ। ਉਹਦੇ ਸਾਹਮਣੇ ਜਿਹੜਾ ਨਾ ਉਹ, ਉਹਦੇ ਕੋਲ ਰਸ਼ ਛੇ ਜਣੇ ਆ।
ਪ੍ਰੀਤ ਦਾ ਗਾਹਕ ਸਾਰਾ ਉੱਧਰ।
ਹੈਂ?
ਪ੍ਰੀਤ ਦਾ ਗਾਹਕ ਸਾਰਾ ਉੱਧਰ ਚਲ ਗਿਆ।
ਆਹੋ, ਪ੍ਰੀਤ ਕਾ ਸਾਰਾ ਗਾਹਕ ਉੱਧਰ ਚਲ ਗਿਆ ਵਾ। ਬਾਕੀ ਆਹ ਵੀਰ ਕੋਲ ਕਿੰਨੇ ਜਣੇ ਆ? ਬਾਕੀ ਦੇਖਦੇ ਆ, ਰਸ਼ ਹੀ ਬੜਾ। ਪ੍ਰੀਤ ਦੀ ਦੁਕਾਨ ਬੰਦ ਸੀ ਤੇ ਉਹਦੇ ਸਾਹਮਣੇ ਜਿਹੜਾ ਵੀਰ ਆ, ਉਹਦੇ ਕੋਲ ਸਾਰਾ ਗਾਹਕ, ਛੇ ਜਣੇ ਬੈਠੇ ਸੀ ਤੇ ਕਹਿਣ ਡਿਆ ਸੀ ਕਿ ਜੇ ਤੂੰ ਪੱਗ ਬਣਾਉਣੀ ਆ, ਪਹਿਲਾਂ ਬਣਾਉਣੀ ਆ ਤੇ ਫਿਰ 500 ਰੁਪਈਆ। ਤੇ ਮੈਂ ਨਹੀਂ ਯਾਰ, ਮੈਨੂੰ ਜਲਦੀ ਆ। ਤੇ ਉਸੇ ਕਰਕੇ ਫਿਰ ਮੈਂ ਕਰਨ ਵੀਰ ਨੂੰ ਫੋਨ ਕੀਤਾ ਤੇ ਕਹਿੰਦਾ ਆ ਜਾ ਬਾਹਰ ਤੂੰ। ਬਾਕੀ ਦੇਖਦੇ ਆ ਕਿੱਧਰ ਜਾਂਦੇ ਆ। ਇੱਕ ਆਹ ਪਗੜੀ ਸੈਂਟਰ ਤੇ ਇੱਕ ਇੱਧਰ ਵਾ, ਬਾਕੀ ਦੇਖਦੇ ਆ। ਹਾਂ, ਦੇਖ ਸਕਦੇ ਹੋ, ਅਸੀਂ ਪਗੜੀ ਸੈਂਟਰ ਤੇ ਆਏ ਹੁਣ ਤੇ ਰਸ਼ ਬਹੁਤ ਆ। ਇਹ ਆਪਣੀ ਵਾੜੀ ਹੈਗੀ ਆ ਦੂਜੀ, ਤੀਜੀ, ਚੌਥੀ ਵਾੜੀ ਆ ਆਪਣੀ ਹੁਣ ਇਸ ਤੋਂ ਬਾਅਦ। ਠੀਕ ਆ ਜੀ, ਰਸ਼ ਹੀ ਬਹੁਤ ਆ ਪਗੜੀ ਸੈਂਟਰ ਤੇ। ਤੇ ਬਾਕੀ ਤੁਹਾਨੂੰ ਪੱਗ ਬਣਾ ਕੇ ਕਰਦੇ ਆ ਗੱਲ, ਠੀਕ ਹੈ, ਮਿਲਦੇ ਆ। ਆਪਣੀ ਵਾੜੀ ਆ ਗਈ ਹੁਣ ਪਗੜੀ। ਲੋ ਜੀ ਵੀਰ ਜੀ, ਪੱਗ ਬੰਨ੍ਹਤੀ ਵੀਰ ਹੋਣਾਂ ਨੇ ਤੇ ਬਹੁਤੀ ਘੈਂਟ ਬੰਨ੍ਹੀ। ਬਾਕੀ ਅੰਕਲ ਹੋਣੀ ਆ, ਕਰ ਦਿਓ ਭਾਈ ਸੈੱਟ। ਹੁਣ ਅੰਕਲ ਦੀ ਵਾੜੀ ਆ ਗਈ, ਉਸ ਤੋਂ ਬਾਅਦ ਵੀਰ ਦੀ ਵਾੜੀ ਆ ਗਈ ਹੈ, ਫਿਰ ਉਸ ਤੋਂ ਬਾਅਦ ਅੰਕਲ ਦੀ। ਅੰਕਲ, ਤੁਸੀਂ ਬਣਾਉਣੀ ਕਿ ਨਹੀਂ? ਅੰਕਲ ਨੇ ਨਹੀਂ ਬਣਾਉਣੀ। ਲੋ ਜੀ ਵੀਰ ਜੀ, ਤੇ ਵੀਰ ਹੋਣਾਂ ਕੋਲ ਆਓ, ਪੱਗ ਬਣਾਓ, ਬਹੁਤ ਵਧੀਆ ਪੱਗ ਬੰਨ੍ਹਦੇ ਨੇ। ਤੇ ਬਾਕੀ ਮੈਂ ਤੁਹਾਨੂੰ ਦੁਕਾਨ ਦਿਖਾ ਦੇਣਾ ਤੁਹਾਨੂੰ। ਤੇ ਆਹ ਰੋਡ ਆ, ਆਹ ਵੀਰ ਦੀ ਦੁਕਾਨ ਆ ਤੇ ਤੁਸੀਂ ਆ ਸਕਦੇ ਹੋ। ਬਹੁਤੀ ਘੈਂਟ ਪੱਗ ਬੰਨ੍ਹੀ ਆ ਤੇ ਤੁਸੀਂ ਵੀ ਆਓ ਤੇ ਬਣਾ ਕੇ ਜ਼ਰੂਰ ਜਾਇਆ ਕਰੋ। ਤੇ ਜੇ ਸਿੱਖਣੀ ਵੀ ਹੋਏ ਪੱਗ ਤੇ ਵੀਰ ਨੂੰ ਕਨੈਕਟ ਕਰ ਲਿਓ, ਠੀਕ ਆ। ਬਾਕੀ ਤੁਹਾਨੂੰ ਮੈਂ ਦਿਖਾਤਾ ਰੋਡ ਤੇ, ਕਾਹਨੂੰਵਾਨ ਰੋਡ ਆ। ਤੇ ਬਾਕੀ ਆ ਚੈੱਕ ਕਰ ਸਕਦੇ ਤੁਸੀਂ, ਆਹ ਵੀਰ ਦਾ ਬੋਰਡ ਆ, ਆਹ ਨੰਬਰ ਆ ਵੀਰ ਦਾ, ਠੀਕ ਆ ਜੀ। ਤੇ ਬਾਕੀ ਮਿਲਦੇ ਆ ਤੁਹਾਨੂੰ, ਹੁਣ ਘਰੇ ਜਾਣਾ ਅਸੀਂ, ਕੱਪੜੇ ਕੁੱਪੜੇ ਪਾਉਣੇ ਆ। ਤੇ ਚਲੋ ਮਿਲਦੇ ਆ। ਲਓ ਜੀ, ਤਿਆਰ ਸ਼ਿਆਰ ਹੋ ਗਏ ਅਸੀਂ, ਹੁਣ ਟਾਈ ਟੂਈ ਰਹਿ ਗਈ ਆਪਣੀ, ਟਾਈ ਰਾਹ 'ਚ ਬਣਾਵਾਂਗੇ ਮੁੰਡੇ ਨੂੰ, ਠੀਕ ਹੈ। ਬਾਕੀ ਕਮੈਂਟ ਕਰਕੇ ਦੱਸਿਓ ਪੱਗ ਕਿੱਦਾਂ ਦੀ ਹੈ, ਠੀਕ ਹੈ। ਬੂਟ ਸ਼ੂਟ ਪਾਉਣੇ ਆ, ਲੇਟ ਕਾਫੀ ਹੋ ਗਏ ਅੱਗੇ ਨਾਲੋਂ। ਬਾਕੀ ਤੁਹਾਨੂੰ ਦਿਖਾਉਂਦੇ ਆ ਵਿਆਹ ਤੇ ਬਲੌਗ ਤੱਕ ਜੁੜੇ ਰਹੋ ਪੂਰੇ ਤੇ ਏਦਾਂ ਹੀ ਭਰਾ ਨੂੰ ਸਪੋਰਟ ਕਰਦੇ ਰਹੋ ਜਿੱਦਾਂ ਅੱਗੇ ਕਰਨ ਡਏ ਹੋ, ਠੀਕ ਹੈ ਜੀ। ਹੁਣ ਅਸੀਂ ਬਲੇਜ਼ਰ ਪਾਵਾਂਗੇ, ਠੀਕ ਹੈ। ਆਇਓ ਫਿਰ ਬਲੇਜ਼ਰ ਕੱਢੀਏ। ਟੈਂ ਟੈਂ। ਆ ਬਲੇਜ਼ਰ ਕੱਢਿਓ, ਬਲੇਜ਼ਰ ਪਾ ਲਈਏ।
ਮੈਂ ਸੂਬੇਦਾਰ ਲੱਗਣ ਡਿਆ, ਥਾਣੇਦਾਰ ਨਹੀਂ ਲੱਗਣ ਡਿਆ, ਥਾਣੇਦਾਰ ਲੱਗਣ ਡਿਆ ਅੱਜ। ਬਾਕੀ ਚਲੋ ਚੱਲਦੇ ਹਾਂ ਹੁਣ ਅਸੀਂ ਵਿਆਹ ਤੇ ਚੱਲਦੇ ਹਾਂ, ਮਿਲਦੇ ਆ ਤੁਹਾਨੂੰ, ਬਾਕੀ ਵਿਆਹ ਦਿਖਾਉਂਦੇ ਤੁਹਾਨੂੰ। ਤੇ ਸੋਨੂ ਵੀਰ ਦੀ ਅੱਜ ਬਰਾਤ ਆ ਤੇ ਅੱਜ ਤੇ ਚੱਲਦੇ ਆ, ਮਿਲਦੇ। ਚਲੋ ਚੱਲੀਏ, ਆਜੋ ਫਿਰ, ਲੇਟ ਕਾਫੀ ਹੋ ਗਏ ਆ ਤੇ ਚਲੋ ਫਿਰ। ਕੁਲਦੀਪ ਵੀਰ ਆ ਗਿਆ।
ਕਿਹੜਾ ਜੀ?
ਕਿੱਦਾਂ, ਠੀਕ ਆ?
ਠੀਕ ਹੈ ਵਾ।
ਹੋਰ ਵੱਡੇ ਭਾ?
ਲੈ ਜੀ, ਬਲੌਗ ਪੈਣਾ ਵਾ।
ਪੂਰਾ ਤੱਕ ਪੈਣੀ ਆ, ਚਲਾ ਮੋਟਰਸਾਈਕਲ ਹੁਣ। ਮੈਂ ਤਾਂ ਬਲੌਗ ਬਣਾਉਣਾ ਵਾ ਮਾਮਾ। ਲੇਟ ਹੋ ਗਿਆ ਯਾਰ, ਪੱਗਾਂ ਭੈਣ ਚੋ ਅੱਗੇ ਰਸ਼ ਬੜਾ ਸੀ ਪੱਗਾਂ ਵਾਲੇ ਦੇ। ਚਲੋ ਯਾਰ, ਜਾਣ ਤੇ ਲੇਟ ਹੋ ਗਿਆ, ਪਕੌੜੇ ਮੁੱਕ ਜਾਣੇ ਆ
ਭੈਣ ਦਾ ਮੇਰਾ ਚਾਰਜ ਨਹੀਂ ਹੁੰਦਾ।
ਜੀ। ਫਾਈਨਲੀ ਅਸੀਂ ਪੈਲਸ 'ਚ ਪਹੁੰਚ ਗਏ ਆ। ਚੈੱਕ ਕਰੋ ਪੈਲਸ। ਆਹ ਮੋਟਰਸਾਈਕਲ ਲੱਗਣੇ ਇੱਥੇ ਆਪਣੇ। ਆਵੇ ਪਹਿਲਾਂ ਹੀ ਮੱਤ ਦੇਣ ਲੱਗ ਪਈ ਟਿੱਕੀਆਂ ਦੇ।
ਇਹ ਬਲੌਗਰਾਂ ਦੇ
ਆਵੇ ਇੱਧਰ ਖਾਂਦਾ ਨਹੀਂ, ਪਾ ਮੇਰੇ ਲਈ ਵੀ।
ਉਹ ਜਾ ਉਧਰ ਚਾਹ ਪੀ ਆ ਪਹਿਲਾਂ।
ਇੱਧਰ ਵੀ ਕੁਲਦੀਪ ਓਏ, ਅਜੇ ਚਾਲੂ ਨਹੀਂ ਹੋਇਆ ਕੰਮ ਤੇ ਪਹਿਲਾਂ ਹੀ ਟਿੱਕੀਆਂ ਨੂੰ ਮੱਤ ਦੇਣ ਡਈ।
ਟਿੱਕੀਆਂ ਮੱਤ ਦੇਣੀ ਪੈਣੀ ਹੈ ਭਾਈ, ਮੱਤ ਦੇਣ ਦੇ ਕਿ ਨਹੀਂ?
ਆਵੇ ਕੱਲ ਵੀ ਮੱਤ ਦੇਣ ਡਈ ਤੇ ਅੱਜ ਵੀ ਮੱਤ ਦੇਣ ਡਈ। ਮੇਰੇ ਲਈ ਵੀ ਪਾ ਲਓ ਯਾਰ।
ਖਾਣ ਲਈ ਆਏ ਆ ਵਿਆਹ, ਹੋ ਰਹੀ ਕੀ ਇੱਥੇ ਭੁੱਖੇ ਰਹੀਏ ਆ ਗਏ।
ਇੱਕ 'ਚ ਹੀ ਪਾ ਲਾ, ਇੱਕ 'ਚ ਹੀ,
ਮੈਂ ਹਰਮਨ ਨੂੰ ਫੋਨ ਕਰਾਂ, ਮੈਂ ਤਿਆਰ ਹੋਇਆ ਹੁਣ, ਉਹਨੇ ਟਾਈਮ ਬੜਾ ਲਾ ਦੇਣਾ ਵਾ।
ਇੱਕ 'ਚ ਹੀ ਪਾਈ। ਚਮਚੇ ਦੋ ਲੈ ਲੈਣੇ ਆ, ਉਹ ਪਾ ਲਈ ਗੁਲਾਬ ਜਾਮੁਨ ਪਾ ਵੀ ਲੈ ਲਿਆ ਵਾ।
ਤਾਂ ਫੜ ਲੈ ਇੱਕ ਹੋਰ।
ਦੋ ਹੀ ਬੜੇ ਆ, ਬਰਫੀ ਇੱਕ ਹੀ ਬੜੀ ਆ।
ਕਿਉਂ? ਹਾਂ ਵੀ ਸਰ, ਉਹ ਤਾਂ ਵਿਹਲਾ ਵੀ ਹੋ ਗਿਆ ਠੀਕ ਹੈ।
ਘੈਂਟ ਆ। ਸੋਨੂ ਹੁਣੀ ਲਾਵਾਂ ਤੋਂ ਲੇਟ ਹੋ ਗਿਆ, ਪਤਾ ਨਹੀਂ ਕਦੋਂ ਆਉਣਾ। ਕੱਲ ਵਾਲਾ ਫੇਰ ਟਾਈਮ ਕਰਤਾ ਇਹਨਾਂ ਨੇ। ਇਧਰ ਪਕੌੜੇ ਮੁੱਕਣ ਡੇ। ਫਿੰਗਰ ਪਾ ਲਾ ਥੋੜੇ ਜਿਹਾ। ਇਹ ਆ ਸਾਡਾ ਬਾਬਾ ਜੀ ਫਿੰਗਰ ਪਾਉਣ ਡੇ ਆਲੂ ਵਾਲੇ, ਖਾਓ। ਰੌਣਕਾਂ ਘੱਟ ਹੀ ਲੱਗਣ ਡੀਆਂ ਮੈਨੂੰ, ਅਜੇ ਬਰਾਤ ਨਹੀਂ ਆਈ ਅਜੇ। ਘੈਂਟ ਜੀ ਕੌਫੀ ਬਣਾਇਓ ਅੰਕਲ ਜੀ, ਘੈਂਟ ਜੀ ਕੌਫੀ ਬਣਾਓ, ਸਟਰੋਂਗ ਸਟਰੋਂਗ
ਇਹ ਆਪਣੇ ਹੈਂਡਸਮ ਅੰਕਲ, ਹੈਂਡਸਮ ਅੰਕਲ। ਦਿਓ ਦਿਓ, ਬਣਾ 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 ਬਣਾ।
ਆ ਜਾਓ ਫਿਰ ਆਪੇ ਹੀ।
ਆਉਣ ਵਾਲੇ ਕੰਮ ਨਹੀਂ ਹੈਗੇ ਇੱਥੇ, ਨਹੀਂ ਬਣਾਉਣੇ ਆ।
ਸਟਰੋਂਗ ਜੀ ਕੌਫੀ ਬਣਾ ਦਿਓ। ਸਟਰੋਂਗ ਕੌਫੀ ਪੀਣੀ ਆਪਾਂ, ਬੰਦਾ ਸੁਸਤੀ ਪੈਣ ਡਈ ਇਹਨਾਂ ਸਾਰਿਆਂ ਨੂੰ। ਸਪੈਸ਼ਲ ਆਏ ਅੰਕਲ
ਸਪੈਸ਼ਲ ਕਾਲਾ ਮਾਲ ਖਾ ਕੇ ਆਏ ਆ, ਤੇਜ਼ੀ ਕਾਫੀ ਪੀ।
ਵਾਲ ਖਿੜਨ ਨਹੀਂ ਦਿਆ ਤਾਂ ਕੌਫੀ ਪੀਣ ਆਏ ਆ।
ਆਵੇ। ਸਟਰੋਂਗ ਬਣਾਇਆ ਅੰਕਲ ਜੀ, ਨਾ ਪਾ ਦਿਓ, ਬੁੱਲ ਜੁੜਨ ਲੱਗ ਪਣੇ ਜੀ।
ਅੱਛਾ ਜੀ, ਅੱਛਾ ਜੀ।
ਕੋਈ ਗੱਲ ਨਹੀਂ, ਮਾਲ ਖਾਦਾ ਹੁੰਦਾ।
ਆਵੇ ਆਂਬਲੀ ਮਾਲ ਖਾਦਾ ਤੇ
ਗੁਲਾਬ ਜਾਮੁਨ
ਹੋਰ ਪਾਇਓ ਮਾੜੀ ਜੀ ਕਾਫੀ, ਪਾ ਲਓ ਪਾ ਲਓ। ਬਸ ਠੀਕ ਹੈ, ਬਸ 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 ਬਸ
ਕੌਫੀ ਪਾ ਦੋ।
ਬੋਲਦੇ ਨਹੀਂ, ਗੁਲਾਬ ਜਾਮੁਨ ਵੱਧ ਖਾਈ ਕਦੇ ਅਸੀਂ।
ਬਸ ਬਸ।
ਬਾਬਾ ਕਿੰਨਾ ਚਿਰ ਹੋਇਆ ਕੰਮ ਕਰਦੇ ਨੂੰ? ਕਿੰਨਾ ਚਿਰ ਹੋਇਆ ਕੰਮ ਕਰਦੇ?
ਮੈਨੂੰ ਘੱਟੋ ਘੱਟ 40 45 ਸਾਲ ਹੋ ਗਿਆ।
45 40 ਸਾਲ। ਓਹੋ। ਇਹਨੂੰ ਕਿੰਨਾ ਚਿਰ ਹੋਇਆ?
ਇਹ ਤੇ ਹੋਣਾ ਜੇ।
ਵੀ ਭਾ ਕਹਿੰਦਾ ਮੈਨੂੰ ਵੀ ਵਿੱਚ ਬਲੌਗ ਚ ਲਿਆਓ। ਹੈਂ, ਹੁਣ ਅਸੀਂ ਪੀਣ ਲੱਗੇ ਚਾਹ ਕੌਫੀ।
ਪਾ ਦੋ ਮਾੜੀ ਮਾੜੀ, ਪਾ ਦੋ ਹੋਰ।
ਠੀਕ ਆ ਭਾ, ਸ਼ੇਅਰ ਕਰੀਏ ਪਰ ਭਰਾ ਦੀਆਂ ਵੀਡੀਓ ਨੂੰ, ਠੀਕ ਆ?
ਜ਼ਰੂਰ ਜੀ ਜ਼ਰੂਰ। ਪਾ ਲਾ ਪਾਣੀ ਹੋਰ ਤੇ।
ਕਿੱਦਾਂ ਦੀ ਬਣੀ ਆ? ਚੈੱਕ ਨਹੀਂ ਕੀਤੀ?
ਭਾਈ ਪੂਰੀ ਓਕੇ ਕਰਾਤੀ ਪਾਪਾ ਜੀ ਨੇ।
ਹੈਲੋ। ਕੀ ਕਰਾਤੀ
ਉਹ ਫੋਨ ਤਾਂ ਲੱਗ ਗਿਆ ਈ, ਪਤਾ ਨਹੀਂ ਕਿਹੜੀ ਸਹੇਲੀ ਦਾ ਫੋਨ ਆ ਗਿਆ ਇਹਨੂੰ ਹੋਵੇ।
ਚਲੇ
ਦਾ ਫੋਨ ਆ ਗਿਆ, ਬ੍ਰੇਕ 2 ਮਿੰਟ।
ਭਾਬੇ ਨੇ ਕੌਫੀ ਬਣਾਈ ਆ ਪੂਰੀ ਘੈਂਟ, ਮਿੱਠਾ ਤੇਜ਼, ਕੌਫੀ ਤੇਜ਼।
ਆੜਾ ਸੋਨੂ ਵੀਰ ਚੈੱਕ ਕਰੋ।
ਬਲੌਗਰ ਸਾਹਿਬ, ਹੈਲੋ ਗਾਇਸ, ਹੈਲੋ ਗਾਇਸ, ਸਾਨੂੰ ਭਰਾ ਦਾ ਵਿਆਹ ਸਾਨੂੰ ਬਹੁਤ ਹੈ।
ਸੋਨੂ ਵੀਰ ਨੂੰ ਪੁੱਛ ਲਓ, ਭੁੱਖ ਭੁੱਖ ਤਾਂ ਨਹੀਂ ਲੱਗੀ?
ਨਹੀਂ ਨਹੀਂ, ਇਦਾਂ ਨਹੀਂ।
ਇਹ ਤਾਲੀ ਉਹ ਚਾਂਦੀ ਦੀ ਇਹ ਤਾਲੀ। ਆ ਸਾਡਾ ਰਾਣਾ ਵੀਰ, ਰਾਣੇ ਵੀਰ ਜੀ, ਰਾਣੇ ਵੀਰ ਜੀ।
ਤੂੰ ਮਗਰ ਨਹੀਂ, ਮਗਰੋਂ ਗੋਲੀ ਨਾ ਰਾਣੇ।
ਜ਼ਰੂਰੀ ਲਿਆਉਣੇ। ਰਾਣੇ ਵੀਰ, ਤੁਹਾਨੂੰ ਲਿਆਉਣਾ ਹੁੰਦਾ ਵਿੱਚ ਗਰੁੱਪ ਦੇ ਵਿੱਚ ਅਸੀਂ ਕਿ ਨਹੀਂ? ਇੱਧਰ ਰੇਬਨ ਕੈਂਚੀ ਫੇਰਦੇ ਲੱਗੇ ਆ ਸੋਨੂ ਭਾਜੀ ਹੁਣੀ।
ਬਲੇਡ ਕਿੱਥੇ ਆਪਣਾ?
ਬਰਫੀ ਲਾਤੀ ਹੈ ਮੂੰਹ। ਲੋ ਜੀ, ਤੇ ਸੋਨੂ ਵੀਰ ਆਪਣਾ ਚੱਲਾ ਵਾ ਘਰੇ।
ਮੁਬਾਰਕਾਂ ਆਪਣੇ ਭਰਾ ਨੂੰ।
ਤੇ ਬਹੁਤੀਆਂ ਵਧੀਆ ਵਧਾਈਆਂ ਹੁਣ ਭਰਾ ਨੂੰ, ਠੀਕ ਹੈ। ਆ ਉਹਦੇ ਭਰਾ ਵਾ ਸੋਨੂ ਵੀਰ ਦੇ, ਤੇ ਮੈਂ ਵੀ ਭਰਾ ਹੀ ਆ, ਮੈਂ ਕਿਹੜਾ ਕੌਣ ਆ। ਤੇ ਬਾਕੀ ਆਪਣਾ ਇੱਥੇ ਮੁੱਕਦਾ ਬਲੌਗ, ਠੀਕ ਆ। ਤੇ ਭਰਾ ਨੂੰ ਪੂਰਾ ਸਪੋਰਟ ਕਰਿਓ, ਠੀਕ ਆ। ਮਿਲਦੇ ਆ ਅਗਲੇ ਬਲੌਗ। Bye bye, Tata.
Okay.